ਵੇਹੜੇ, ਖਾਲੀ ਖੁਸ਼ੀਆਂ ਵਾਲੇ ਖੇੜੇ, ਇਹ ਮਾਪਿਆਂ ਦੇ ਦਿਲ ਤੇ ਘਰ ਦੀਆਂ ਰਾਜ ਹੁੰਦੀਆਂ ਨੇ।
ਤੁਹਾਡਾ ਜੇ? ਉਹ ਕੀ ਤੁਹਾਡਾ ਜੇ?
ਨਹੀਂ, ਇਹ ਬੱਚਾ ਮੇਰਾ ਨਹੀਂ ਹੈਗਾ। ਕਿਹਦਾ?
ਸਿਰ ਦਾ ਤਾਜ।
ਕਿਸੇ ਬੰਦੇ ਦਾ ਹੀ ਹੋਣਾ ਜਿਹੜਾ ਕੂੜੇ ਵਿੱਚ ਸੁੱਟਿਆ। ਚਿੜੀਆਂ ਘੁੱਗੀਆਂ ਤੇ ਆਲ੍ਹਣੇ ਵਿੱਚ ਰੱਖਦੀਆਂ।
ਬੋਝ ਨਹੀਂ ਹੁੰਦੀਆਂ।
ਮੁੰਡਾ ਕਿ ਕੁੜੀ?
ਉਹ ਸਿਰ ਦਾ
ਕੁੜੀ ਜੇ।
ਕੁੜੀ ਪਾਲਣੀ ਹੈ?
ਸਭ ਦਾ
ਕੁੱਤੇ ਪਾਲਣ ਡਏ ਜੇ, ਕੁੜੀ ਨੂੰ ਨਾ ਪਾਲਿਓ। ਉਹ ਕਿਹਦੀ ਏ?
ਕੱਢਦੀਆਂ ਨਾ ਕਦੇ ਮੂੰਹੋਂ ਉੱਚੀ ਆਵਾਜ਼।
ਭਾਈ ਸਾਹਿਬ, ਬੱਚੀ ਤੁਹਾਡੀ ਜੇ?
ਤੇਰਾ ਦਿਮਾਗ ਖਰਾਬ ਹੈ?
ਉਹ ਧੀਆਂ ਸਿਰ ਤੇ ਭਾਰ ਨਹੀਂ ਹੁੰਦੀਆਂ, ਸਿਰ ਦਾ ਤਾਜ ਹੁੰਦੀਆਂ ਨੇ। ਉਹ ਧੀਆਂ ਸਿਰ ਤੇ ਬੋਝ ਨਹੀਂ ਹੁੰਦੀਆਂ, ਸਿਰ ਦਾ ਤਾਜ ਹੁੰਦੀਆਂ ਨੇ। ਉਹ ਮਾਪਿਆਂ ਨੂੰ ਜਦ ਪੁੱਤ ਨਾ ਗੌਲੇ, ਧੀ ਬਹਿ ਕੇ ਫਿਰ ਦੁੱਖ ਫਰੋਲੇ।
ਮਰਨੀਏ।
ਮਾਂ ਦੇ ਪੀਤੇ
ਹੱਸਣ ਡਈ ਏਂ?
ਰੱਖਦੀਆਂ ਲਾਜ।
ਮੈਂ ਤੈਨੂੰ ਮਾਰਨ ਡਿਆ ਹੈਂ?
ਉਹ ਧੀਆਂ
ਮਰ ਜਾਣੀ ਨਾ ਹੋਏ ਤੇ ਤੈਨੂੰ ਹਾਸੇ ਸੁੱਝਣ ਡਏ ਆ।
ਤਾਜ ਹੁੰਦੀਆਂ ਨੇ। ਧੀਆਂ ਸਿਰ ਤੇ ਭਾਰ ਨਹੀਂ ਹੁੰਦੀਆਂ।
ਨਹੀਂ ਮਾਰਦਾ, ਮਰ ਜਾਣੀਏ।
ਸਿਰ ਦਾ ਤਾਜ ਹੁੰਦੀਆਂ ਨੇ। ਜਿੱਥੇ ਇੱਕ ਦਿਨ ਬਾਬਲ ਤੋਰੇ, ਪੇਕਿਆਂ ਤੋਂ ਤੁਰ ਜਾਂਦੀਆਂ ਸਹੁਰੇ।